ਇੱਕ ਦਰਖਾਸਤ ਮੁੱਖ ਮੰਤਰੀ ਪੰਜਾਬ ਤੇ ਇੱਕ ਦਰਖਾਸਤ ਅਸੀਂ ਡੀਜੀ ਪੰਜਾਬ, ਡੀਜੀਪੀ ਪੰਜਾਬ ਵੀ ਅਸੀਂ ਦੇਣੀ ਆ ਜੀ। ਅਸੀਂ ਘਰ ਘਰ ਜਾਣਾ ਵੀ ਆ ਐਡੀ ਵੱਡੀ ਬੇਅਦਬੀ ਹੋਈ ਆ, ਐਡਾ ਵੱਡਾ ਸਾਡੇ ਨਾਲ ਧਰੋਹ ਕਮਾਇਆ ਗਿਆ, ਸਿਰਫ ਚਾਂਦੀ ਦੇ ਚਾਰ ਛਿੱਲੜ ਇਕੱਠੇ ਕਰ ਬਖਸ਼ਣੇ ਅਸੀਂ ਉਹ ਅਫਸਰ ਵੀ ਨਹੀਂ ਹੈਗੇ ਜਿਹੜੇ ਵਿੱਚ ਹੈ ਨਾਲ। ਇਹ ਪਰਚਾ ਦਰਜ ਕਰਾਉਣਾ ਅਸੀਂ, ਇਹ ਇਹ ਸਾਡੇ ਸਾਡੀ ਕੌਮ ਨਾਲ ਧੋਖਾ ਬਾਈ ਜੀ। ਇਹ ਜਿਹੜਾ ਰੋੜਾ ਇਹਨਾਂ ਨੇ ਮਾਰਿਆ ਨਾ ਗੰਦ ਚ ਲਵੇੜ ਕੇ, ਝੂਠ ਚ ਬੰਨ ਕੇ, ਇਹ ਸਾਡੇ ਧਾਰਮਿਕ ਸਥਾਨਾਂ ਤੇ ਜਿਹੜਾ ਇਹਨਾਂ ਨੇ ਰੋੜਾ ਮਾਰਿਆ, ਇਹਦਾ ਜਵਾਬ ਆਪਾਂ ਨੇ ਦੇਣਾ। ਕੱਲਾ ਬੰਦਾ ਲੜ ਨਹੀਂ ਸਕਦਾ, ਕੋਈ ਵੀ ਹੈ ਚਾਹੇ। ਅਸੀਂ ਬਹੁਤ ਪਰੇਸ਼ਾਨੀ ਚੋਂ ਲੰਘ ਰਹੇ ਹਾਂ। ਕਿਹੜਾ ਕਿਹੜਾ ਪ੍ਰੈਸ਼ਰ ਔਰ ਕਿਹੜਾ ਕਿਹੜਾ ਸਾਨੂੰ ਧੱਕਾ ਥ੍ਰੈਟ ਨਹੀਂ ਆ ਰਿਹਾ, ਅਸੀਂ ਦੱਸ ਨਹੀਂ ਸਕਦੇ। ਬਗਾਨੇ ਤਾਂ ਬਗਾਨੇ, ਜਿਹੜਾ ਅਸੀਂ ਆਪਣੇ ਵੱਲੋਂ ਭੁਗਤ ਰਹੇ ਹਾਂ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ। ਅਸੀਂ ਤਾਂ ਹੀ ਅੱਜ ਤੱਥਾਂ ਨਾਲ ਬੈਠੇ ਹਾਂ ਔਰ ਇਹ ਅੱਜ ਆਖਰੀ ਵਾਰ ਆ ਵੀ ਇਲਾਕੇ ਨੂੰ ਇੱਕ ਵਾਰ ਸੱਚ ਦੱਸ ਦੇਣਾ ਵੀ ਕਿਆ ਹੋ ਰਿਹਾ। ਸਾਡੇ ਵਿੱਚੋਂ ਹੀ ਕੁਝ ਲੋਕ ਜਦੋਂ ਪਿਛਲੀਆਂ ਪੰਚਾਇਤਾਂ ਤੀਆਂ, ਉਦੋਂ ਉਹਨਾਂ ਨੇ ਰੱਜ ਰੱਜ ਕੇ ਫੈਕਟਰੀ ਦੀ ਮਦਦ ਕੀਤੀ, ਰੱਜ ਰੱਜ ਕੇ। ਅੱਜ ਉਹ ਪੂਰੇ ਸੰਘਰਸ਼ ਦੇ ਠੇਕੇਦਾਰ ਬਣ ਗਏ। ਪਤਾ ਨਹੀਂ ਕਿਹਨੇ ਪਲਾਂਟ ਕਰਤੇ, ਕਿਹਦੇ ਕਿਹਦੇ ਨਾਲ ਲੜੂਗੇ ਆਪਾਂ। ਪਬਲਿਕ ਹੀਅਰਿੰਗ ਹੋਈ, ਆਪਾਂ ਲੜੇ, ਇਲਾਕਾ ਖੜਿਆ ਪੂਰਾ, ਨਵੀਂ ਮਿਸਾਲ ਸਾਬਤ ਹੋਈ। ਪਰ ਇਹ ਉੱਥੇ ਤੱਕ ਲੜਾਈ ਨਹੀਂ ਸੀ ਆਪਣੀ। ਇਹ ਅੱਜ ਇਹ ਲੜਾਈ ਦਿੱਲੀ ਪਹੁੰਚੀ ਹੋਈ ਹੈ ਜੀ। ਜੇ ਆਪਾਂ ਇੱਥੇ ਕੱਚੇ ਰਹਿ ਗਏ ਤਾਂ ਇਹ ਆਉਂਦੇ ਛੇ ਮਹੀਨਿਆਂ 'ਚ ਬਿਲਡਿੰਗ ਬਣਨੀ ਸ਼ੁਰੂ ਹੋ ਜਾਣੀ ਜੀ। ਇੱਕ ਵਾਰ ਕਲੀਅਰੈਂਸ ਮਿਲਣ ਦੀ ਲੋੜ ਆ, ਅਗਲੇ ਦਿਨ ਇੱਥੇ ਗੱਡੀਆਂ ਗੱਡੀਆਂ। ਫਿਰ ਜਿਹੜੇ ਤੱਥ ਅੱਜ ਤੁਹਾਡੇ ਨਾਲ ਸਾਹਮਣੇ ਅਸੀਂ ਸਾਂਝੇ ਕਰ ਰਹੇ ਹਾਂ, ਫਿਰ ਤੁਹਾਨੂੰ ਸਾਰੇ ਪ੍ਰੈਕਟੀਕਲ ਦਿਖਣਗੇ ਜੀ ਇੱਥੇ। ਇਹ ਦੋ ਸੌ ਤੇਤੀ ਨੰਬਰ ਪੰਨੇ ਤੇ ਹੈ ਜੀ, ਨੋਟ ਕਰ ਲਿਓ ਤੁਸੀਂ ਆਪਣੇ ਕੋਲ। ਉਸ ਤੋਂ ਅੱਗੇ ਫਿਰ ਦੋ ਸੌ ਚੌਂਹਠ ਨੰਬਰ ਪੇਜ ਤੇ ਨਾ ਜਾ ਕੇ ਇਹਨਾਂ ਨੇ, ਹਾਂ ਦੋ ਸੌ ਚੌਂਹਠ ਨੰਬਰ ਪੇਜ ਤੇ, ਇਹ ਦੋਨੇ ਦੂਜੇ ਨੰਬਰ ਤੇ ਵਿੱਚ ਆ, ਉਹਦੇ ਵਿੱਚ ਇਹਨੇ ਜਿਹੜਾ ਤੁਹਾਡੇ ਇਲਾਕੇ ਨੂੰ ਦਿਖਾਇਆ ਹੋਇਆ ਆ ਦੋ ਸੌ ਚੌਂਹਠ ਨੰਬਰ ਪੰਨੇ ਤੇ ਇਹਨਾਂ ਨੇ ਆਹ ਰੋਡ ਦਿਖਾਏ ਹੋਏ ਆ ਜੀ, ਆਹ ਇਹਨਾਂ ਦਾ ਸਮਾਨ ਦਿਖਾਇਆ ਹੋਇਆ ਇਹਨਾਂ ਨੇ, ਇਹ ਟ੍ਰਿਪ ਦੱਸੇ ਹੋਏ ਆ। ਇਹ ਟ੍ਰਿਪਾਂ ਦੇ ਮੁਤਾਬਕ ਇਹਨਾਂ ਨੇ ਕਿਹਾ ਵੀ ਇੱਕ ਸੌ ਤੇਤੀ ਟ੍ਰਿਪ ਰੋਜ਼ ਦੇ ਲੱਗਣੇ ਆ ਸਾਡੇ, ਇੱਕ ਸੌ ਤੇਤੀ ਟ੍ਰਿਪ ਤੀਹ ਟਨ ਕਪੈਸਿਟੀ ਦੇ ਨਾਲ ਇਹਨਾਂ ਨੇ ਇਹਨੂੰ ਵੰਡਿਆ ਹੋਇਆ ਆ ਤੁਹਾਡੇ ਸਾਹਮਣੇ ਜੀ। ਅਸੀਂ ਇਹਦੇ ਬਾਬਤ ਆਰ ਟੀ ਆਈ ਲੱਤੀ ਜੀ। ਫਿਰ ਇਹ ਆਰ ਟੀ ਆਈ ਕਿਉਂ ਲੈ ਰਹੇ ਆ, ਕੀ ਕਾਰਨ ਹੈ, ਇਹ ਵੀ ਤੁਹਾਨੂੰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ ਵੀ ਜਿਹੜੀ ਹੁਣ ਇਹ ਲੜਾਈ ਹੈ ਨਾ, ਇਹ ਮੁੱਕਿਆਂ ਵਾਲੀ ਲੜਾਈ ਨਹੀਂ ਹੈਗੀ, ਨਾ ਇਹ ਇਕੱਲੀ ਜ਼ੁਬਾਨ ਦੀ ਲੜਾਈ ਆ, ਇਹ ਹੁਣ ਦਿਮਾਗ ਦੀ ਲੜਾਈ ਵੀ ਸ਼ੁਰੂ ਹੋਈ ਵੀ ਹੈ, ਨਾਲ ਟੈਕਨੀਕਲ ਲੜਾਈ ਹੈ। ਆਹ ਦੋ ਆਰ ਟੀ ਆਈ ਲੱਤੀਆਂ ਜੀ, ਇੱਕ ਆਹ ਹੈ, ਇਹ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਜਿਨ੍ਹਾਂ ਦੇ ਨੰਬਰ WhatsApp ਚੱਲਦੇ, ਜਿਹੜੇ ਨੰਬਰ ਨੋਟ ਹੋ ਰਹੇ ਆ, ਮੈਂ ਤੁਹਾਨੂੰ ਸਾਰਿਆਂ ਨੂੰ ਆਰ ਟੀ ਆਈ ਦੀ ਕਾਪੀਆਂ ਪਾਉਂਗਾ ਜੀ ਸਾਰਿਆਂ ਨੂੰ। ਮੈਂ ਇਹ ਸਾਰਾ ਕੁਝ ਤੁਹਾਡੇ ਨਾਲ ਕਿਉਂ ਸਾਂਝਾ ਕਰਨਾ ਵੀ ਕੱਲ ਕਲਾੜ ਨੂੰ ਕੋਈ ਗੱਲ ਹੋ ਜਵੇ, ਤੁਹਾਡੇ ਸਾਰਿਆਂ ਕੋਲ ਰਿਕਾਰਡ ਹੋਣਾ ਚਾਹੀਦਾ। ਅਸੀਂ ਕਿਤੇ ਜਾਂਦੇ ਆ, ਅਸੀਂ ਆ ਤਿੰਨ ਚਾਰ ਬੰਦੇ ਹੁੰਦੇ ਆ ਜ਼ਿਆਦਾ, ਅਸੀਂ ਜਾਂਦੇ ਹਾਂ, ਸਾਡੇ ਨਾਲ ਕੋਈ ਅਣਹੋਣੀ ਵੀ ਹੋ ਸਕਦੀ ਹੈ, ਕੀਤੀ ਕਰਾਈ ਵੀ ਜਾ ਸਕਦੀ ਹੈ, ਉਹਦਾ ਰਿਕਾਰਡ ਐਸਾ, ਇਹ ਰਿਕਾਰਡ ਤੁਹਾਡੇ ਇਕੱਲੇ ਇਕੱਲੇ ਕੋਲ ਹੋਣਾ ਚਾਹੀਦਾ ਜੀ, ਇਹ ਤਾਂ ਤੁਹਾਨੂੰ ਪਾਉਣਾ ਜੀ। ਇਹਦੇ ਵਿੱਚ ਇਹ ਦੱਸਿਆ ਹੋਇਆ ਵੀ ਨਹਿਰ ਪੁਲ ਪਿੰਡ ਧੌਲਰਾਂ ਤੋਂ ਪਿੰਡ ਫਤਿਹਪੁਰ ਵਾਇਆ ਬੀੜ ਗੁਰੂ ਜੰਡ ਸਾਹਿਬ ਜਾਂਦੀ ਸੜਕ ਦਾ ਐਲ ਓ ਐਸ ਮੁੱਲ ਕੀ ਹੈ, ਮਤਲਬ ਲੋਡ ਆਫ ਸਟਰੈਂਥ ਕੀ ਹੈ ਇਹਦੀ। ਨਹਿਰ ਪੁਲ ਧੌਲਰਾਂ ਤੋਂ ਕੀੜੀ ਅਫਗਾਨਾ ਨੂੰ, ਨਹਿਰ ਪੁਲ ਧੌਲਰਾਂ ਤੋਂ ਬਸੀ ਗੁੱਜਰਾਂ ਨੂੰ, ਔਰ ਨਹਿਰ ਪੁਲ ਧੌਲਰਾਂ ਤੋਂ ਪਿੰਡ ਫਤਿਹਪੁਰ ਵਾਇਆ ਬੀੜ ਗੁਰੂ ਜੰਡ ਸਾਹਿਬ, ਨਹਿਰ ਪੁਲ ਚਮਕੌਰ ਸਾਹਿਬ ਤੋਂ ਵਾਇਆ ਰਾਏਪੁਰ ਹੋ ਕੇ ਫਤਿਹਪੁਰ ਧੌਲਰਾਂ ਜਾਂਦੀ ਸੜਕ ਦਾ ਇਹਨਾਂ ਦਾ ਢੋ ਢੋਆਈ ਦੀ ਸਮਰੱਥਾ ਕੀ ਹੈ। ਯਾਨੀ ਜਿਹੜੀਆਂ ਇੱਧਰਲੇ ਪਾਸੇ ਤੋਂ ਇਹਦੇ ਨਾਲ ਸੜਕਾਂ ਜੁੜਨੀਆਂ, ਉਹਨਾਂ ਸਾਰਿਆਂ ਦਾ ਅਸੀਂ ਐਲ ਓ ਐਸ ਮੁੱਲ ਮੰਗ ਲਿਆ ਤਾ ਜੀ। ਹੁਣ ਆ ਉਹਨਾਂ ਨੇ ਸਾਨੂੰ ਐਲ ਓ ਐਸ ਮੁੱਲ ਦਿੱਤਾ ਜੀ। ਇਹਦਾ ਇਹ ਦਸ ਟਨ ਹੈ ਜੀ, ਇਹ ਦਸ ਟਨ ਹੈ ਜੀ। ਇਹਦੇ ਮੁਤਾਬਕ ਚਾਰ ਸੌ ਗੱਡੀ ਰੋਜ਼ ਦੀ ਬਣਨੀ ਹੈ ਜੀ, ਰੋਜ਼ ਦੀ ਚਾਰ ਸੌ ਗੱਡੀ, ਚਾਰ ਸੌ ਟ੍ਰਿਪ ਬਣਨੀ ਹੈ। ਚਾਰ ਸੌ ਗੱਡੀ ਭਰੀ ਹੋਈ ਔਰ ਨਹਿਰ ਪੁਲ ਤੋਂ ਇਹ ਫੈਕਟਰੀ ਤੱਕ ਆਉਣੀ ਹੈ। ਤੁਸੀਂ ਆਪੇ ਮੈਨੂੰ ਦੱਸ ਦਿਓ ਅੰਦਾਜ਼ਾ ਲਾ ਕੇ ਵੀ ਇੱਕ ਗੱਡੀ ਨੂੰ ਆਉਣ ਜਾਣ 'ਚ ਕਿੰਨਾ ਟਾਈਮ ਲੱਗੂਗੀ, ਖਾਲੀ ਹੋਣ 'ਚ, ਖੜਨ ਦੇ ਵਿੱਚ। ਲੰਬੜਦਾਰ ਜੀ, ਤੁਸੀਂ ਤਾਂ ਕਰਦੇ ਰਹੇ ਕੰਮ ਗੱਡੀ, ਕਿੰਨਾ ਟਾਈਮ ਲੱਗ ਜਾਊਗਾ ਜੀ? ਪੰਜ ਮਿੰਟ, ਦਸ ਮਿੰਟ ਆ ਕੇ ਖਾਲੀ ਹੋ ਕੇ ਜਾਣ ਨੂੰ ਵਾਪਸ ਲੱਗ ਜਾਊਗਾ। ਆਪਾਂ ਦਸ ਮਿੰਟ ਮੰਨਦੇ ਹਾਂ, ਦਸ ਮਿੰਟ ਲੱਗਣਗੇ ਜੀ। ਅਸੀਂ ਇਹਨੂੰ ਪੰਜ ਮਿੰਟ ਮੰਨਦੇ ਹਾਂ ਜੀ, ਲੱਗਣੇ ਵੱਧ।
ਇਹਨਾਂ ਨੇ ਜ਼ੀਰੋ ਪੁਆਇੰਟ ਬਵੰਜਾ ਹੈਕਟੇਅਰ ਜਗ੍ਹਾ, ਯਾਨੀ ਤਕਰੀਬਨ ਉਹ ਸਵਾ ਡੇਢ ਕਿੱਲਾ ਮੰਨ ਕੇ ਚੱਲੀਏ ਆਪਾਂ, ਬਣਦਾ ਸਵਾ ਡੇਢ ਮੰਨ ਲਈਏ। ਸਰਪੰਚ ਸਾਹਿਬ ਨੂੰ ਮੈਂ ਦੱਸਿਆ, ਗੱਲ ਹੋਈ ਸੀ ਸਾਡੀ। ਡੇਢ ਕਿੱਲਾ ਇਹਨਾਂ ਨੇ ਪਾਰਕਿੰਗ ਵਾਸਤੇ ਰੱਖਿਆ। ਹੁਣ ਮੈਨੂੰ ਤੁਸੀਂ ਸਾਰੇ ਸਿਆਣੇ ਬੰਦੇ ਆ, ਤਿੰਨ ਸੌ ਗੱਡੀ, ਟਰੱਕ, ਟ੍ਰੇਲਰ, ਟਰੈਕਟਰ, ਟਰਾਲੀ ਮੈਨੂੰ ਡੇਢ ਕਿੱਲੇ 'ਚ ਕੋਈ ਪਾਰਕ ਕਰਦਾ ਕਰ ਸਕਦਾ ਜੀ ਕੋਈ ਆਪਣੇ ਦੇ ਵਿੱਚ? ਹੈ ਜੀ, ਹੋ ਸਕਦਾ ਜੀ? ਇਹਨਾਂ ਨੇ ਕਰੀ ਹੋਈ ਹੈ ਕਾਗਜ਼ਾਂ 'ਚ ਤੇ ਸਾਡੇ ਅਫਸਰਾਂ ਨੇ ਇਹਨਾਂ ਨੂੰ ਐਨਓਸੀ ਦਿੱਤੀਆਂ ਹੋਈਆਂ ਇਸ ਚੀਜ਼ ਦੀਆਂ। ਇਹ ਰਿਪੋਰਟ ਪਾਸ ਹੋ ਕੇ ਆਈ ਵੀ ਹੈ ਜੀ ਸਾਡੇ ਮਹਿਕਮਿਆਂ ਦੇ ਵਿੱਚੋਂ। ਇਹਦਾ ਮਤਲਬ ਅੰਦਰ ਪਾਰਕਿੰਗ ਹੈ ਨਹੀਂ ਤੇ ਗੱਡੀਆਂ ਖੜਦੀਆਂ ਕਿੱਥੇ ਹੈ ਜੀ? ਹੈ ਜੀ, ਰੋਡ ਤੇ ਖੜਨਗੇ। ਤੇ ਰੋਡ ਤੋਂ ਇਹ ਕਿੰਨੀ ਦੂਰ ਹੈ ਫੈਕਟਰੀ? ਸਾਢੇ ਤਿੰਨ ਸੌ ਮੀਟਰ। ਇਹ ਪੰਜ ਸੌ ਮੀਟਰ ਕੰਸੀਡਰ ਕਰਦੇ ਆ ਇੱਧਰ ਤੋਂ, ਅਸੂਏ ਵਾਲੀ ਸਾਈਡ ਤੋਂ ਕਰਦੇ ਆ। ਇਹ ਜਿੱਥੇ ਇਹਦੀ ਬਾਉਂਡਰੀ ਹੈ, ਜਿੱਥੇ ਦਫ਼ਤਰ ਹੈ, ਉੱਥੋਂ ਸਾਢੇ ਤਿੰਨ ਸੌ ਮੀਟਰ ਬਣਦਾ, ਉਹ ਵੀ ਬਾਏ ਰੋਡ। ਜੇ ਸਿੱਧੀ ਗੱਲ ਕਰੀਏ ਫਿਰ ਦੋ ਸੌ ਮੀਟਰ ਬਣਦੀ ਹੈ ਨਹਿਰ। ਹੁਣ ਜੇ ਪੰਜ ਮੀਟਰ ਨਾਲ ਵੀ ਕਰੀਏ ਇਹਨੂੰ ਤਾਂ ਇਹਨਾਂ ਦਾ ਜਿਹੜਾ ਟਾਈਮ ਬਣਦਾ ਉਹ ਇਕੱਤੀ ਘੰਟੇ ਛੇ ਸੌ ਪੱਚੀ ਬਣਦਾ, ਮਤਲਬ ਬੱਤੀ ਘੰਟੇ ਬਣਦਾ ਜੀ। ਮਤਲਬ ਫੈਕਟਰੀ ਚੱਲਣੀ ਹੈ ਨਾ ਦੱਸਿਆ ਅੱਠ ਘੰਟੇ, ਨੌ ਘੰਟੇ ਕਹਿੰਦੇ ਵੀ ਦਿਨ ਦਿਨ ਚੱਲਣੀ ਹੈ। ਨੌ ਘੰਟੇ ਫੈਕਟਰੀ ਚਲਾਉਣ ਵਾਸਤੇ ਸੜਕਾਂ ਜਿਹੜੀਆਂ ਤੁਹਾਡੀਆਂ ਬਿਜ਼ੀ ਹੋਣੀਆਂ, ਰਿਜ਼ਰਵ ਹੋਣੀਆਂ, ਉਹ ਕਿੰਨੇ ਟਾਈਮ ਵਾਸਤੇ? ਬੱਤੀ ਘੰਟੇ ਵਾਸਤੇ। ਤੇ ਜਿਹੜੇ ਅਗਲੇ ਦਿਨ ਦੀ ਟ੍ਰੈਫਿਕ ਉਹ ਚਮਕੌਰ ਸਾਹਿਬ ਤੱਕ ਲਾਈਨ ਲੱਗੂ। ਤੇ ਸਾਡੇ ਤਾਂ ਇਹ ਜਿਹੜਾ ਨਹਿਰ ਵਾਲਾ ਪੁਲ ਆ ਧੌਲਰ ਵਾਲਾ, ਇਹਦੇ ਪਰੋਂ ਤਾਂ ਦੋ ਮੱਝਾਂ ਬਰਾਬਰ ਤੁਰੀ ਜਾਂਦੀਆਂ, ਹੁਣ ਗੱਡੀ ਨਹੀਂ ਲੰਘਦੀ ਹੈਗੀ। ਇਹ ਜਿੰਨੇ ਵੀ ਰਸਤੇ ਇਹਨਾਂ ਨੂੰ ਜੁੜਨਾ, ਨੈਸ਼ਨਲ ਹਾਈਵੇ ਇਹਨਾਂ ਨੇ ਜ਼ੀਰੋ ਪੰਜ ਦੇ ਨਾਲ ਜੁੜਨਾ ਤੇ ਇੱਕ ਉਹਦਾ ਬਾਈਪਾਸ ਹੈ ਨੈਸ਼ਨਲ ਹਾਈਵੇ ਜ਼ੀਰੋ ਪੰਜ ਦਾ, ਉਹਦੇ ਨਾਲ ਇੱਕ ਵੀਹ ਕਿਲੋਮੀਟਰ ਪੈਂਦਾ ਇਹਨਾਂ ਨੂੰ, ਇੱਕ ਪੱਚੀ ਕਿਲੋਮੀਟਰ ਬਣਦਾ ਜੀ। ਇਹਨਾਂ ਨੇ ਰਿਪੋਰਟ ਦੇ ਵਿੱਚ ਉਹਨੂੰ ਨੌ ਕਿਲੋਮੀਟਰ ਦਿਖਾਇਆ ਹੋਇਆ। ਹਰ ਇੱਕ ਚੀਜ਼ ਦੇ ਵਿੱਚ ਝੂਠ ਆ। ਹੁਣ ਮੈਨੂੰ ਦੱਸੋ ਵੀ ਜੇ ਇਹ ਇਕੱਤੀ ਘੰਟੇ ਵਾਸਤੇ ਇਹ ਰੋਡ ਬਿਜ਼ੀ ਹੋ ਗਿਆ, ਤੁਸੀਂ ਕਿੱਥੇ ਨੂੰ ਨਿਕਲੋਗੇ? ਚਮਕੌਰ ਸਾਹਿਬ ਵਾਲਾ ਪੁਲ, ਰਾਏਪੁਰ ਵਾਲੀ ਸੜਕ ਇਹਨਾਂ ਦੇ ਪਲਾਨ ਦੇ ਵਿੱਚ ਹੈ ਵੀ ਇੱਧਰ ਨੂੰ ਸਮਾਨ ਆਉਣਾ ਸਾਡਾ, ਕੀੜੀ ਵਾਲੀ ਸੜਕ ਵਿੱਚ ਆ, ਆ ਜਿਹੜੀ ਗੁਰਦੁਆਰਾ ਜੰਡ ਸਾਹਿਬ ਦੇ ਮੂਹਰੇ ਨਿਕਲਦੀ ਸੜਕ ਇਹ ਵਿੱਚ ਆ, ਜਿਹੜੀ ਬਸੀ ਗੁੱਜਰਾਂ ਤੋਂ ਧੌਲਰਾਂ ਨੂੰ ਤੇ ਬਸੀ ਗੁੱਜਰਾਂ ਤੋਂ ਨਹਿਰ ਨੂੰ ਦੀ ਆ, ਉਹ ਇਹਨਾਂ ਦੇ ਪਲਾਨ ਦੇ ਵਿੱਚ ਆ। ਤੁਸੀਂ ਦੱਸੋ ਕਿੱਧਰ ਨੂੰ ਜਾਣਾ? ਸਾਡਾ ਕੋਈ ਬਿਮਾਰ ਹੋ ਜਾਵੇ, ਕੁਝ ਹੋ ਜਾਵੇ, ਤੁਸੀਂ ਕਿੱਧਰ ਨੂੰ ਜਾਓਗੇ? ਤੇ ਦੂਜੀ ਇਹਨਾਂ ਨੇ ਤੀਹ ਟਨ ਲੱਦ ਕੇ ਲਿਆਉਣਾ।